ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਹਾਂ, ਇੱਕ ਮਿੰਟ, ਮੈਂ ਕੱਢ ਦਿੰਦਾ ਤੁਹਾਨੂੰ, ਤੂੰ ਬੇਫਿਕਰ ਹੋ ਜਾ। ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 11:30 ਵਜੇ, ਠੀਕ ਹੈ। ਗੁੱਟ ਜੇ ਨਾ ਚੱਕੋ, ਗੁੱਟ ਲਾ ਦਾਂਗੇ।
ਹੱਥ ਪਾ ਲਿਆ ਸਿੱਧਾ ਹੀ ਹੋਏ। ਤੂੰ ਗਏ ਸੀ?
ਨਹੀਂ ਨਹੀਂ, ਆਪੇ ਵੇਖ ਲਏ ਸੀਗੇ।
ਭੈਂਸ ਤੁਰੇ ਗਏ ਨਹੀਂ।
ਗੁੱਟਾਂ ਦੀ ਤਾਂ ਬਾਹਲੀ ਡਿਮਾਂਡ ਹੋਈ ਪਈ ਹੈ ਜਵਾਕਾਂ ਨੂੰ। ਚਲੋ ਛੱਡੋ, ਹੋਰ ਹੀ ਗੱਲਾਂ 'ਚ ਲੱਗ ਗਿਆ ਨਾ, ਕਰੀ ਜਾਂਦੇ ਵਲੌਗ ਦੀ ਸਟਾਰਟਿੰਗ ਮੈਂ। ਠੀਕ ਆ ਬਈ, ਇਹ ਛੋਟੇ ਬੱਚੇ ਕੱਢਤੇ ਬਾਹਰ ਤੇ ਇਹਨਾਂ ਦੇ ਦਵਾਈ ਵੀ ਪਾਤੀ ਅੱਖਾਂ 'ਚ, ਠੀਕ ਹੈ। ਤੇ ਬਾਕੀ ਹੁਣ ਜਿਹੜੇ ਇੱਥੇ ਛੜੀਆਂ ਛਤਰਾਂ ਦੇ ਕੱਢਦੇ ਹੁੰਦੇ ਆ ਤੇ ਇਹਨਾਂ ਨੂੰ ਵੀ ਕੱਢਦੇ ਆ ਬਾਹਰ ਆਪਾਂ। ਤੇ ਹਾਂ ਮੁੰਡਿਓ, ਕੀ ਹਾਲ ਆ ਤੁਹਾਡੇ?
ਸਹੀ ਆ ਬਈ।
ਸਹੀ ਹੈ। ਕੀ ਕਰਦੇ ਫਿਰਦੇ ਹੋ? ਠੀਕ ਹੈ, ਚਲੋ ਫੋਨ ਲਾਈਏ ਟਾਈਮ ਲੈਪਸ ਤੇ।
ਹੈਂ?
ਤੇ ਕੱਢੀਏ ਤੇ ਬੱਚੇ ਬੁੱਚੇ ਕੱਢੀਏ ਬਾਹਰ ਹੁਣ ਬਈ ਆਪਾਂ, ਠੀਕ ਹੈ, ਗੀਤ ਗੂਤ ਲਾ ਕੇ।
ਦੂਰ।
ਹਾਂਜੀ ਮੇਰੇ ਦੋਸਤੋ, ਬੱਚੇ ਕੱਢਤੇ ਆ ਜੀ ਬਾਹਰ। ਅੱਜ ਕੱਢਿਆ ਦੋ ਤਿੰਨ ਦਿਨਾਂ ਤੋਂ ਮੈਨੂੰ ਲੱਗਦਾ। ਠੀਕ ਹੈ ਜੀ, ਇਹ ਹੋਣਗੇ ਕੋਈ 15-16 ਬੱਚੇ ਬਾਹਰ ਕੱਢਤੇ ਆਪਾਂ। ਤੇ ਬਾਕੀ ਕੁਛ ਦਵਾਈ ਦਵੂਈ ਪਾਤੀ ਹਨਾ, ਕੁਛ ਦੋ ਕਬੂਤਰ ਉਡਾ ਤੇ, ਇੱਕ ਤਾਂ ਆਪਣਾ ਕਾਂਤ ਵਾਲਾ ਗੁਲਾਬੀ ਵਾਲਾ ਤੇ ਇੱਕ ਉਡਾ ਤਾ ਬਈ ਕਬੂਤਰੀ ਉਡਾ ਤੀ ਜਿਹੜੀ ਫੜੀ ਸੀਗੀ ਦੀ ਗੁਲਾਬੀ ਬਗਲ ਕੀਤੀ, ਜਿਹੜੀ ਆਪਣੇ 64 ਵਾਲਿਆਂ ਵਰਗੀ ਲੱਗਦੀ ਹੈ ਹਨਾ, ਇੱਕ ਉਹ ਉਡਾ ਤੀ। ਉਹ ਤਾਂ ਦੋਵੇਂ ਇੱਥੇ ਫਿਰਦੇ ਉੱਡੇ। ਬਾਕੀ ਇੱਥੇ ਸ਼ੋਰ ਅਸੀਂ ਨਾਥਾਂ ਦੇ ਨਾ ਜਵਾਕ ਜੇ ਡੋਰ ਵੀ ਲੈ ਗਏ ਬਲੈਕ ਪੈਂਥਰ, ਕਹਿੰਦੇ ਪਤੰਗ ਉਡਾਉਣਾ। ਮੈਂ ਪੁੱਤ ਪਤੰਗ ਅਸੀਂ ਵੀ ਉਡਾਉਣਾ, ਕਹਿੰਦੇ ਸਾਨੂੰ ਫਿਰ ਲਾਹ ਲੈਣ ਦੇ ਗੁੱਟ ਤੋਂ। ਮੈਂ ਕਿਹਾ ਲਾਹ ਕੇ ਲੈ ਜਾਓ ਜਿੰਨੇ ਕੁ ਤੁਸੀਂ ਉਡਾਉਣਾ। ਉਹ ਹੱਥ ਉੱਤੇ ਵਲੇਟ ਵਲੂਟ ਕੇ ਲੈ ਗਏ ਵਿਚਾਰੇ ਯਾਰ। ਮੈਂ ਕਿਹਾ ਕੋਈ ਨਾ, ਜਵਾਕਾਂ ਦੀ ਖੁਸ਼ੀ ਆ ਹਨਾ ਛੋਟੇ ਛੋਟੇ ਕੰਮਾਂ 'ਚ। ਚਲੋ ਕਿਸੇ ਨੂੰ ਤਾਂ ਖੁਸ਼ ਕਰੀਏ ਹਨਾ, ਕਿਸੇ ਜਵਾਕ ਮਾੜੀ ਮਾੜੀ ਗੱਲ ਤੇ ਖੁਸ਼ ਹੋ ਜਾਂਦੇ, ਤੁਹਾਨੂੰ ਪਤਾ, ਨਿੱਕੀਆਂ ਨਿੱਕੀਆਂ ਖੁਸ਼ੀਆਂ ਹਨਾ, ਤਾਂ ਕਰਕੇ। ਤੇ ਮੈਂ ਵੀ ਕੋਈ ਨਾ ਯਾਰ, ਲੈ ਜਾਓ, ਡੋਰ ਦਾ ਕੀ ਹੈ। ਇੱਕ ਉਹਨਾਂ ਨੂੰ ਕਬੂਤਰ ਵੀ ਦੇਣਾ, ਉਹਨਾਂ ਨੂੰ ਛਤਰੀ ਬਣਾ ਕੇ ਦੇਣੀ ਹੈ ਕੰਜਰ ਦਿਆਂ ਨੂੰ। ਨਵੇਂ ਸ਼ੌਂਕੀ ਜਿਹੜੇ ਉੱਠਦੇ ਉਹਨਾਂ ਦੀ ਪੂਰੀ ਹਮਾਇਤ ਕਰਦੇ ਆ ਆਪਾਂ ਹਨਾ। ਬਾਕੀ ਬਸ ਠੀਕ ਆ ਬ్రో, ਦਿਨ ਅੱਜ ਵੀ ਠੀਕ ਜਿਹਾ ਨਹੀਂ ਯਾਰ, ਭੈਣ ਚੋ ਯਾਰ, ਚਿੱਤ ਜਿਹਾ ਨਹੀਂ ਸੱਟ ਯਾਰ, ਸਹੀ ਦੱਸਦਾ ਮੈਂ। ਮਨ ਨਹੀਂ ਖੜਦਾ ਕਿਤੇ, ਪਤਾ ਨਹੀਂ ਕੀ ਗੱਲ ਹੈ। ਤੜਕੀ ਭੈਣ ਚੋ ਹੁਣ ਤਾਂ ਖਿੱਲਰੀ ਪਈ ਹੈ ਜਮਾਂ। ਬਸ ਧੱਕੇ ਨਾਲ ਬੱਚੇ ਕੱਢੇ ਬਾਹਰ ਹਨਾ। ਬਸ ਹੁਣ ਚਲੋ ਕੋਈ ਨਾ ਯਾਰ, ਬਸ ਹੁਣ ਠੀਕ ਹੈ, ਸੈੱਟ ਹੈ ਯਾਰ, ਬੈਠੇ ਆ ਹੁਣ ਬਾਬੇ, ਗੱਲ ਮੁੱਕੀ ਰਹਾ। ਸੁੱਚ ਬਦਲ ਦੇ ਸੱਚ ਆਹ ਬਲਬ ਦੀ ਆਪਣੀ ਦੀ। ਮੈਂ ਸੁੱਚ ਕੱਟਦਾ ਇੱਧਰੋਂ ਵੱਡੀ, ਖੜ ਜਾ, ਕਿਤੇ ਉਹੀ ਗੱਲ ਕਰਦੇ।
ਕਿ ਲੋੜ ਹੀ ਨਹੀਂ, ਖੜ ਜਾ, ਆਪਾਂ ਹੀ ਬਦਲਦੇ ਆ ਸੁੱਚ ਕੱਟਣ ਦੀ ਯਾਰ, ਆਪਾਂ ਫਿਰ ਵੀ ਲਾਈਨਮੈਨ ਹੈ, ਖੜ ਜਾ, ਇਲੈਕਟ੍ਰੀਸ਼ੀਅਨ ਮੈਨ ਬਣਦੇ ਆਪਾਂ। ਇੱਕ ਮਿੰਟ ਰੁਕੋ, ਸੁੱਚ ਬਦਲ ਦਈਏ। ਹਾਂਜੀ, ਤੇ ਆਹ ਬਦਲਦੀ ਹੈ।
ਇੱਕ ਹੀ ਲੱਗੀ ਚਾਰ, ਇੱਕ ਲੱਗੀ ਸੀ, ਇੱਕ ਬਾਹਰ ਦੀ ਸੀ।
ਨਹੀਂ ਤੇ ਫਿਰ ਤੂੰ ਵੱਢ ਚਾਰ ਦਿੱਤੀਆਂ।
ਚਾਰ ਕੇ ਦਿੱਤੀਆਂ, ਐ ਲੱਗੀ ਸੀਗੀ ਐ ਆ ਇਕੱਠੀ ਐ, ਇਹਦੇ ਵਿਚਾਲੇ ਸੁੱਚ ਸੀਗੀ ਐ।
ਹੋਰ ਬਾਬਾ ਹੱਥ ਕਾਹਤੋਂ ਲਾਉਣਾ ਫਿਰ? ਫੁੱਲ ਕਰੰਟ ਹੈ, ਫੁੱਲ ਕਰੰਟ ਹੈ ਇਹਨਾਂ 'ਚ ਜਮਾਂ ਜੱਚ ਕੇ ਵਾਲਾ।
ਹੱਥ ਤਾਂ ਲਾਇਆ ਨਹੀਂ।
ਮੈਂ ਵੱਡੀ ਸੁੱਚ ਕੱਟ ਹੀ ਆਵਾਂ, ਚੰਗੇ ਰਵਾਂਗੇ ਆਪਾਂ। ਹਾਂਜੀ, ਡਨ ਹੋ ਗਈ, ਬਣ ਗਏ ਇਲੈਕਟ੍ਰੀਸ਼ਨ ਮੈਨ ਸਕਸੈਸਫੁਲ ਜੀ। ਹਾਂਜੀ, ਉਹ ਤੇ ਆਖ ਬੰਦੇ ਨਾ ਕਰੀ ਤੁਸੀਂ ਸਾਰਿਆਂ ਨੇ ਰਲ ਕੇ ਮੇਲੇ ਨੂੰ ਉਹ ਬਣਾਇਆ ਕਿਤੇ ਕਹਿੰਦੇ। ਹਾਂ ਬਸ। ਤੇ ਯਾਰ ਇੱਕ ਤਾਂ ਕਾਂ ਦਾ ਤਾਂ ਆ ਵੀ ਗਿਆ ਆਪਣਾ ਹਨਾ, ਕਬੂਤਰੀ ਕਿੱਧਰ ਕੋ ਪਾਸੇ ਪੂਸੇ ਬਹਿ ਗਈ ਹੋਣੀ ਆ ਤਾਂ ਫਿਰ। ਤੇ ਹੁਣ ਬਸ ਇਹਨੂੰ ਅੱਜ ਤੋਂ ਕੱਢਿਆ, ਕੱਲ ਨੂੰ ਬੱਚਾ ਬੁੱਚਾ ਨਾਲ ਉਡਾਇਆ ਕਰਾਂਗੇ। ਤੇ ਬਾਕੀ ਡਨ ਹੈ ਬਸ। ਆਹ ਵੀ ਬੰਦ ਕਰ ਦੇ ਲਾਈਟ ਜਿਹੜੀ ਜਗੀ ਜਾਂਦੀ ਆਪਣੀ, ਆ ਵੀ ਕਰੀ ਬੰਦ ਬਾਈ ਯਾਰ। ਹਾਂ, ਆਪਰੇਸ਼ਨ ਥੀਏਟਰ ਵਾਲੀ ਵੀ ਲਾਈਟ ਬੰਦ ਕਰ ਦੇ। ਆਪਰੇਸ਼ਨ ਥੀਏਟਰ ਤਾਂ ਹੋ ਹਟੇ ਹੁਣ, ਬਸ ਲਾਈਟ ਬੰਦ ਰੱਖਿਆ ਕਰਾਂਗੇ। ਹਾਂਜੀ, ਰੋਟੀ ਚਾਹ ਲਿਆਂਦੀ ਜੀ, ਸੁਬਾਹ ਵਾਲੀ ਰੋਟੀ ਹੈ ਤੇ ਚਾਹ ਹੈਗੀ ਦੁਪਹਿਰ ਵਾਲੀ ਹਨਾ। ਲੀਵੋ ਦਾ ਵੰਡਾ ਕੱਢ ਚੱਲੀ ਆਪਣੇ ਦਾ, ਤੇ ਬਾਕੀ ਖਾ ਲੈਂਦਾ ਸਾਰਾ। ਆਇਆ ਪੁੱਤਰ, ਆ ਲੈ ਚੱਕ, ਉੱਤੇ ਬੈਠ, ਖਾ ਖਾ ਕੇ ਤੇ ਇੱਥੇ ਬਹਿ ਜਾ, ਅੰਦਰ ਜਾ ਕੇ ਚਾਹ ਪਾਣੀ ਹਾਂ ਖਾਣਾ ਪੀਣਾ, ਤੇ ਤੂੰ ਬੈਠ ਤੇ ਨਿਗਾਹ ਰੱਖੀ ਆਪਣੇ ਬੱਚਿਆਂ ਦੀ। ਅੰਦਰ ਮੇਰੇ ਮਗਰ ਆਈ, ਦੱਸਤਾ ਤੈਨੂੰ, ਤੇਰਾ ਵੰਡਾ ਦੇ ਗਿਆ ਹੁਣ ਮੈਂ, ਠੀਕ ਹੈ? ਲਿਮਟ ਚ ਰਿਹਾ ਕਰ ਹੁਣ ਪੁੱਤ, ਠੀਕ ਹੈ ਯਾਰ। ਅੱਜ ਤਾਂ ਦਿਨ ਬੜਾ ਲੰਡੂ ਟੱਪੀ ਜਾਣਾ, ਅੱਜ ਤਾਂ ਦਿਨ ਜੀ ਨਹੀਂ ਲੱਗਦਾ, ਐਂ ਜੀ ਕਰਦਾ ਗੁਰੂ ਸਰ ਚੱਲ ਗਏ ਯਾਰ। ਉੱਥੇ ਬੜਾ ਜੀ ਲੱਗਦਾ ਮੇਰਾ, ਘਰੇ ਨਹੀਂ ਜੀ ਲੱਗਦਾ। ਬਸ ਉੱਥੇ ਮੈਂ ਵੇਹਣਾ ਯਾਰ, ਨਾ ਨਾ ਗਲਤੀ ਕੀਤੀ ਆ ਸੀ ਨਾ ਆਪਾਂ ਬੱਚੇ ਘਰੇ ਲਵਾ ਕੇ, ਆਪਾਂ ਗੁਰੂ ਸਰ ਕਬੂਤਰ ਉਡਾਉਣੇ ਸੀ ਅਸੀਂ। ਬਹੁਤ ਵੱਡੀ ਗਲਤੀ ਹੋ ਗਈ ਨਾ, ਇੱਥੋਂ ਕੋਈ 20 25 ਬੱਚੇ ਆਪਣੇ ਕਢਾ ਕੇ ਲੈ ਚੱਲਦੇ ਮੇਨ ਮੇਨ, ਬਾਕੀ ਉੱਥੇ ਤਾਂ ਮੇਨ ਹੀ ਆ ਸਾਰੇ, ਤੇ ਉੱਥੇ ਉਡਾਉਂਦੇ ਆਪਾਂ ਜਾ ਕੇ ਯਾਰ ਵਧਗਾ ਐ ਪਛਤਾਵਾ ਹੁੰਦਾ ਹੈਗਾ। ਤਾਂ ਹੀ ਤੈਨੂੰ ਆਖਿਆ ਮੈਂ ਆ ਇਹ ਜਿਵੇਂ ਇਹ ਤੂੰ ਸੁਨੱਖਾ ਵੇਖੀ, ਐਂ ਚਿੱਟਾ ਚਿੱਟਾ ਤੇ ਵੇਖੀ ਲੱਗਦਾ।
ਓਏ ਗੱਲ ਪੱਕੀ ਓਏ, ਆ ਕਿਵੇਂ ਆਏ, ਕਿਵੇਂ ਬਣ ਗਿਆ? ਦੇਖ ਲਿਆ ਮੈਂ ਇਹਦੀ ਨਾ, ਮੈਨੂੰ ਨੋਕ ਹੋਰ ਹੀ ਲੱਗੀ, ਤਾਂ ਹੀ ਮੈਂ ਆਪਣੇ ਵਾਲੇ ਕਬੂਤਰਾਂ 'ਚ ਹੈ ਨਹੀਂ, ਮੈਂ ਜਾਂ ਸਾਰੀ ਫੜ ਲਿਆ।
ਮੈਂ ਟੈਂਕੀ ਵਾਲੇ ਕਬੂਤਰ ਫੜੇ ਵਿਖਾ ਗਏ ਯਾਰ, ਇੱਕ ਕਬੂਤਰੀ ਤਾਂ ਵਿਖਾ ਦੀ ਸੀਗੀ, ਇੱਕ ਤਾਂ ਇਹ ਵਿਖਾ ਦਗੇ, ਇੱਕ ਦੂਜਾ ਵਿਖਾ ਦਗੇ। ਮੈਂ ਯਾਰ ਕਬੂਤਰ ਵੇਖੋ ਬਾਈ ਯਾਰ, ਸੈੱਟ ਹੋ ਗਈ।
ਯਾਰ ਇਹਦੀ ਅੱਖ ਲਾਲ ਜੀ ਨਹੀਂ ਸੀ ਯਾਰ।
ਕਬੂਤਰ ਵੇਖ ਯਾਰ ਤੂੰ, ਸਹੁੰ ਲੱਗੀ ਓਏ। ਵੀਡੀਓ 'ਚ ਜਿਹੜਾ ਵੀ ਵੇਖੂਗਾ ਨਾ, ਐਂ ਆਖੂ ਵੀ ਆਹ ਕਬੂਤਰ ਦੇਣ ਵਾਲਾ ਹੈ ਹੀ ਨਹੀਂ ਬਈ, ਵੀ ਚੀਜ਼ ਆ ਆਹ ਕਬੂਤਰ ਕੋਈ ਸੱਚੀ ਮੁੱਚੀ ਚ। ਪਰ ਆਪਾਂ ਨੂੰ ਇਹਦਾ ਕੋਈ ਵੀ ਭਾਅ ਨਹੀਂ ਵੀਰੇ, ਆਪਾਂ ਜਵਾਕਾਂ ਨੂੰ ਫੜਾਉਣਾ ਇਹ, ਸਿੱਧੀ ਗੱਲ ਹੀ ਹੈ।
ਨਹੀਂ ਭਾਬੂ, ਪੱਲਾ ਵੇਖ ਤੂੰ
ਮੈਂ ਹੁਣੇ ਹੀ ਦੱਸ ਦਿੰਦਾ ਵੀ ਜਵਾਕਾਂ ਨੂੰ ਦੇਣਾ ਆਪਾਂ ਇਹ ਕਬੂਤਰ, ਠੀਕ ਹੈ।
ਜਮਾਂ।
ਕਬੂਤਰ ਦਿਖਾ ਇੱਕ ਵਾਰੀ ਹੋਰ ਉਵੇਂ ਕਰਕੇ, ਇੱਧਰਲੀ ਅੱਖ ਤਾਂ ਬਾਹਲੀ ਸੋਹਣੀ ਲੱਗੀ ਜਾਂਦੀ ਇਹਦੀ ਕੰਜਰ ਦੇ ਦੀ। ਲਓ ਬਾਬੇ, ਟੇਕ ਕੇ ਵੇਖੋ ਕਬੂਤਰ ਕੀ ਚੀਜ਼ ਹੈ।
ਖੜੇ ਇੱਧਰ ਹੋਇਆ ਖੁੱਡੇ ਤੋਂ ਨਾ ਮਾੜਾ ਜਿਹਾ ਪਾਸੇ ਹੋ ਜਾਈਏ।
ਹੈਂ, ਐਂ ਕਰ, ਮੈਂ ਤਾਂ ਕਹਿੰਦਾ ਦੂਜਾ ਹੀ ਫੜ ਹੀ ਲਿਆ ਤੂੰ, ਦੋਵੇਂ ਇਕੱਠੇ ਹੀ ਦਿਖਾ ਦਿੰਦੇ ਆਪਾਂ ਇਹਨਾਂ ਨੂੰ।
ਇਕੱਠੀ ਵੜ ਲਏ ਇੱਕ ਇੱਕ ਨਾਲ।
ਪਿੰਜਰੇ 'ਚ ਪਾ ਲਾਂਗੇ ਆਪਾਂ, ਉਹ ਪਿੰਜਰਾ ਇਸ ਕਰਕੇ ਰੱਖਿਆ ਮੈਂ। ਫੜ ਲਿਆਉਂਦੇ ਬਾਬੇ ਇੱਕ ਮਿੰਟ ਕਬੂਤਰ।
ਜ਼ਿਆਦਾ।
ਹਾਂਜੀ, ਤੈਨੂੰ ਨਾ ਦੇ ਦੇ ਗੋਲਾ ਹੁਣੇ ਯੱਬਲਾ। ਆਹ ਤਾਂ ਆਹ ਝਾੜ ਪਾ ਕੇ ਬੜਾ ਸੋਹਣਾ ਬਣੂਗਾ ਇਹ, ਹੁਣ ਝਾੜ ਪਾਈ ਪਿਆ ਨਾ ਜਿਵੇਂ।
ਪੱਲਾ ਪੁੱਲਾ ਤਾਂ ਇਹਦਾ ਵੀ ਠੀਕ ਆ।
ਹਾਂ, ਆਹ ਕਬੂਤਰ ਬੜਾ ਸਟੈਂਡਰਡ ਦਾ ਹੈ,
ਇਹ ਥੋੜਾ ਜਿਹਾ ਹੈਗਾ ਅੜਬ ਜਿਹਾ ਲੱਗਦਾ ਵੇਖਣ ਚ। ਇਹਦਾ ਨਾ ਝਾੜ ਝੂੜ ਪਾ ਗਿਆ, ਪੱਲਾ ਜਦੋਂ ਇੱਕੋ ਜਿਹਾ ਹੋ ਜਾਊਗਾ ਐ ਸਿੱਧਾ।
ਬਹੁਤ ਸੋਹਣਾ ਬਣ ਜਾਣਾ। ਇਹਨੂੰ ਵਿਖਾਈ ਹੁਣ ਇਹਨੂੰ ਮਾੜਾ ਜਿਹਾ ਮੰਨ ਕੇ ਚੱਲ।
ਕਿਹੜੇ ਕਬੂਤਰ ਵੇਖੇ ਸੀ ਮੈਂ ਕੰਨੀਆਂ ਬਰੋਬਰ ਜਿਹੇ ਵਾਲੇ? ਹਾਂ ਬਾਈ, ਗੋਰੇ ਦੇ ਸੀ, ਸੱਚ ਭੁੱਲ ਗਿਆ।
ਕਬੂਤਰ ਤਾਂ ਕੋਈ ਇਹ ਮਾੜਾ ਵੀ ਨਹੀਂ ਯਾਰ।
ਇੱਕ ਆਹ ਕਬੂਤਰ ਵੀ ਟੈਂਕੀ ਤੋਂ ਲੈਂਦਾ ਫੜ ਕੇ।
ਮਾੜਾ ਤਾਂ ਇਹ ਵੀ ਨਹੀਂ ਕਿਸੇ ਪਾਸੇ।
ਇਹ ਪਹਿਲਾਂ ਤਾਂ ਨਹੀਂ ਹੋਈ ਕਿਸੇ ਵੀਡੀਓ ਚ ਆਪਾਂ, ਮੈਨੂੰ ਲੱਗਦਾ ਯਾਰ।
ਪਤਾ ਨਹੀਂ ਯਾਰ, ਯਾਦ ਯੂਦ ਨਹੀਂ ਰਹਿੰਦਾ।
ਹੈ ਭੈਣ ਚ ਭੁੱਲ ਜੇ ਗਏ ਨਾ ਕਿਤੇ ਦੂਰੇ ਫੇਰ ਵਿਖਾ ਦੇ ਕਿਤੇ ਆ ਲੋਕ ਆਖਣ ਤੁਹਾਡੇ ਕੋਲ ਕੰਟੈਂਟ ਹੀ ਨਹੀਂ, ਇਹੀ ਫੜ ਫੜ ਵਿਖਾਈ ਜਾਂਦੇ ਹੋ।
ਕੋਈ ਨਹੀਂ, ਫੇਰ ਕਿੱਡੀ ਗੱਲ ਆ, ਕੰਟੈਂਟ ਵਿਖਾਉਣ ਤੇ ਆ ਗਏ, ਚੀਜ਼ਾਂ ਤਾਂ ਬਹੁਤ ਬੈਠੀਆਂ, ਆਪਾਂ ਵਿਖਾਉਂਦੇ ਨਹੀਂ।
ਆ ਦੋਵਾਂ ਨੂੰ ਦੋ ਦੋ ਉਹ ਵਿਖਾਉਂਦੇ ਨਹੀਂ ਗੇ। ਚੱਲ ਅੰਦਰ ਲੈ ਕੇ ਚੱਲ। ਇੱਕ ਸੱਚ ਬਾਈ ਗੋਰੇ ਵਾਲੇ ਉਹੀ ਲੈ ਚੱਲ ਆ ਜਾ, ਬਾਅਦ ਚ ਪਿੰਜਰੇ ਚ ਪਾ ਲਾਂਗੇ।
ਕਿੱਥੇ ਅੰਦਰ ਕਿੱਥੇ?
ਆ ਇੱਥੇ ਉੱਥੇ ਖੜਾ, ਇੱਥੇ ਬਾਹਲੀ ਸੋਹਣੀ ਵੀਡੀਓ ਬਣਦੀ ਹੁੰਦੀ ਹੈ।
ਇੱਥੇ
ਐ ਨਾ ਮੰਨ ਕੇ ਚੱਲ ਜਿਵੇਂ ਵੀ ਹੁਣ ਕਬੂਤਰ ਤਾਂ ਬਾਈ ਗੋਰੇ ਵਾਲੇ ਆ ਸਾਡੇ ਕੋਲੇ ਵਿਖਾਉਣ ਨੂੰ, ਪਰ ਅਸੀਂ ਵਿਖਾਉਂਦੇ ਨਹੀਂ ਉਹ ਯਾਰ। ਸਭ ਬੜੇ ਲੋਕ ਆਖਦੇ। ਇੱਕ ਗੱਲ ਹੋਰ, ਬਹੁਤ ਭਰਾ ਦੇ ਇੰਟਰਵਿਊ ਕਰੋ ਬਾਈ ਦੀ, ਕਰਾਂਗੇ, ਠੀਕ ਹੈ।
ਆ ਦੇਖੀ ਮੈਂ ਜਦ ਕੈਂਚੀ ਥੋੜੇ ਨਾ ਕਹਿਣੇ ਚ ਹੋ ਗਏ।
ਥੋੜਾ ਜਿਹਾ ਨਾ ਸਰੀਰ ਸੈੱਟ ਕਰ ਲਏ, ਫਿਰ ਜ਼ਰੂਰ ਕਰਾਂਗੇ ਆਪਾਂ, ਠੀਕ ਹੈ ਕਿ ਨਹੀਂ? ਆਹ ਦੋਵੇਂ ਟੈਂਕੀ ਵਾਲੇ ਕਬੂਤਰ ਰਹਿ ਗਏ ਆਪਣੇ ਕੋਲੇ ਵੀਰੇ, ਠੀਕ ਹੈ।
ਫਰਕ ਆ। ਹਾਂ,
ਤੇ ਦੋਵੇਂ ਕਬੂਤਰੀ ਇਹ ਜੇ ਰੈਕ ਵਾਲਾ ਜਵਾਕ ਆ ਗਿਆ ਉਹਨੂੰ ਦੇ ਦਾਂਗੇ, ਨਹੀਂ ਕੋਈ ਹੋਰ ਜਵਾਕ ਆ ਗਿਆ ਤਾਂ ਉਹਨੂੰ ਦੇ ਦਾਂਗੇ। ਆਪਾਂ ਨਹੀਂ ਰੱਖਣੇ ਕਿਉਂ ਆਪਣੇ ਕੋਲ ਕਬੂਤਰ ਹੋਏ ਪਏ ਬਾਹਲੇ, ਆਪਾਂ ਕਬੂਤਰ ਕੱਢਣੇ ਆ ਸਾਰੇ। ਆਏ ਨਹੀਂ ਕੱਢਣੇ, ਮੇਨ ਮੇਨ ਕਬੂਤਰ ਮੇਨ ਮੇਨ ਬੰਦਿਆਂ ਨੂੰ। ਤੇ ਜਿਹੜਾ ਕਬੂਤਰ ਹੁਣ ਆਹ ਲੱਖ ਚੰਗਾ ਕਬੂਤਰ ਹੈ, ਆਹ ਵੀ ਲੱਖ ਚੰਗਾ ਕਬੂਤਰ ਹੈ, ਭਾਵੇਂ ਦੀ ਸਾਡੇ ਕਬੂਤਰਾਂ ਤੋਂ ਚੰਗਾ ਹੈ, ਪਰ ਸਾਨੂੰ ਪਤਾ ਨਹੀਂ ਨਾ ਵੀ ਕੀ ਹੈ ਤੇ ਕੀ ਕਰੂਗਾ ਤੇ ਕਿਹੜੇ ਪਾਸੋਂ ਚੰਗਾ ਹੈ।
ਆਪਣੇ ਕੋਈ ਭਾਅ ਨਹੀਂ।
ਹਾਂ, ਸਾਨੂੰ ਇਹ ਚੰਗੇ ਦਾ ਕੋਈ ਭਾਅ ਨਹੀਂ, ਪਰ ਜਿਹੜੀ ਚੀਜ਼ ਹੈਗੀ ਹੈ ਚੰਗੀ ਨੂੰ ਚੰਗੀ ਆਖਾਂਗੇ, ਠੀਕ ਹੈ। ਪਰ ਸਾਡੇ ਕੋਲੇ ਮੁੱਲ ਨਹੀਂ ਪੈਣਾ ਚੰਗੇ ਦਾ, ਮੰਨਦਾ? ਐਵੇਂ ਕਿਸੇ ਜਵਾਕ ਕੋਲੇ ਜਾ ਵੜਿਆ, ਉਹਦੇ ਕੋਲੇ ਬੱਚੇ ਬੁੱਚੇ ਉੱਡੇ, ਉਹਦੇ ਕੋਲੇ ਮੁੱਲ ਪੈ ਜੂ।
ਆਹ ਤਾਂ ਹੋ ਸਕਦਾ ਕੋਈ ਸਾਲ 2 ਸਾਲ ਪੁਰਾਣਾ ਕਬੂਤਰ, ਸਾਲ ਕੁ ਪੁਰਾਣਾ ਹੋ ਸਕਦਾ।
ਹਾਂ ਹਾਂ, ਇਧਰ ਹਾਂ, ਐਂ ਦਿਖਾਈ ਆ ਦੂਜੀ ਅੱਖੀ ਦਾ ਬੜਾ ਫਾਇਦਾ ਮੈਂ ਪਰਾਂ ਨੂੰ ਕਰੀ ਐ ਤਾਂ ਹਾਂ ਆਏ ਹਾਂ ਆਏ ਆ ਦੇਖੀ ਲੈ, ਇਹ ਦੇਖੀ ਹੜੇ ਇਹ ਖੜਾ ਹੜੇ ਇਹ ਕੋੜੇ ਹੜੇ ਆ ਦੇਖੀ
ਆਹ ਵਾਲੀ ਦਾ। ਹਾਂ, ਘੈਂਟ ਅੱਖ, ਘੈਂਟ ਅੱਖ ਤਾਂ ਪੂਰੀ।
ਤੇ ਕਬੂਤਰ ਵੇਖ, ਇਹ ਆਪਣੇ ਉਹਦੇ ਨਾਲ ਦੇ ਲੱਗਦੇ ਜਿਹੜੀ ਆਪਾਂ ਉੱਥੇ ਛੱਡੀ ਸੀ।
ਬਾਕੀ ਡਾਂਸਿੰਗ ਵਾਲੇ
ਨਹੀਂ ਨਹੀਂ, ਉੱਥੇ ਆ, ਇੱਥੇ ਇੱਧਰ ਤਰਖਾਣ ਵਾਲੇ ਉਹਨਾਂ ਵਰਗੇ ਨਾ ਜਮੀ ਹੈ ਨਾ, ਉਹੀ ਚੀਜ਼ ਹੈ ਨਾ, ਉਹਨਾਂ ਦੇ ਭੁਲੇਖਾ ਪੈ ਗਿਆ ਸੀ ਮੈਨੂੰ ਕੱਲ।
ਉਹ ਹਾਂ ਓਏ ਹਾਂ ਕੌਣ ਲੈਣ
ਇਹ ਕਾ ਕਬੂਤਰ ਆ ਬਈ, ਇਹ ਥੋੜਾ ਉਹਨਾਂ ਝਾੜ ਜੇ ਪਾਏ ਪਾਉਣ ਕਰਕੇ ਐ ਹੋਇਆ ਪਿਆ ਇਹ ਵੀ ਹੋਰ ਹੀ ਡੱਫਲ ਜਿਹਾ ਮੈਂ ਨਾ ਯਾਰ ਨਾ, ਹੋਰ ਉਂਝ ਨਾ ਗੰਦਾ ਆ ਨਹੀਂ ਆ ਗੰਦਾ ਇਹ ਵੀ ਕੀ।
ਆ ਥੋੜਾ ਹੋਰ ਝਾੜ ਜਾ ਵੀ ਕੁਛ ਥੋੜਾ ਭੈਣ ਨਾਲ ਅੱਡ ਜਿਹਾ ਡੱਫਲਿਆ ਲੱਗਦਾ ਵੀ ਕਮਲਾ ਆ, ਕਮਲਾ ਜਿਵੇਂ ਕਮਲਾ ਨਹੀਂ ਕਹਿੰਦੇ ਕਮਲੇ ਤੇ ਸਿਆਣੇ ਕਬੂਤਰ ਦੀ ਨਿਸ਼ਾਨੀ ਹੁੰਦੀ।
ਹੂੰ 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 ਆ ਕੋ ਗੰਦਾ ਜਿਹਾ ਲੱਗੀ ਜਾਂਦਾ, ਆ ਸੋਹਣਾ ਲੱਗਿਆ ਜਿਹੜੀ ਗੱਲ ਹੈ। ਇਹ ਦੂਜਾ ਕਿਹੋ ਜਿਹੀ ਇਹਦੀ ਹੋਰ ਹੀ ਬੰਦੇ ਆ ਨਾ ਭੈਣ ਆਂਡੇ ਜਿਹੇ ਅੱਖਾਂ 'ਚ ਦੇਖੀ।
ਆ ਹੁਣ ਆਪਣੇ ਕੋਲ ਬਹੁਤ ਬੱਚੇ ਜਿਨ੍ਹਾਂ ਦੇ ਇਹੋ ਜਿਹੀਆਂ ਅੱਖਾਂ ਦੇਖੇ ਨਾ,
ਹਾਂ, ਪੁੱਠਾਂ ਅੱਖਾਂ ਨਾ। ਆਹ ਦੋ ਕਬੂਤਰ ਆ ਬਈ, ਇਸ ਨੂੰ ਦੋਵੇਂ ਦਿਖਾ ਦੇ ਟੈਂਕੀ ਵਾਲੇ। ਤੇ ਬਸ ਇੱਕ ਦੋ ਦਿਨਾਂ 'ਚ ਸਾਰੇ ਕਬੂਤਰ ਰਵਾਨਗੀ ਪਾ ਦਿਆਂਗੇ ਆਪਾਂ।
ਸਿਆਣੇ ਤੇ ਭਲਾ ਆਪਾਂ ਨੂੰ ਪਤਾ ਨਹੀਂ ਨਾ, ਪਰ ਸਿਆਣੇ ਤੇ ਕਮਲੇ ਦਾ ਪਤਾ ਲੱਗੀ ਜਾਂਦਾ।
ਤੁਹਾਨੂੰ ਮੈਂ ਤਾਂ ਹੀ ਦਿਖਾਇਆ ਵੀ ਇਹ ਫੜਾਉਣੇ ਹੀ ਆਪਾਂ ਕੋਈ ਜਗ੍ਹਾ। ਵੀ ਕਿਹੜਾ ਤੇ ਕਿਹੜਾ ਨਹੀਂ। ਸੋਹਣਾ ਲੱਗਿਆ ਨਾ
ਲਿਓ ਉਰਾ
ਆ ਜੀ, ਆ ਜੀ, ਆਇਆ ਪੁੱਤ, ਆਇਆ ਆਇਆ ਨਹੀਂ ਆਇਆ, ਉਰੇ ਆ, ਆਇਆ ਉਰੇ ਆ, ਲੈ ਵੀਰੇ ਆ ਕਬੂਤਰ ਤਾਂ ਖੜ ਜਾ ਕੋਲ ਮੈਨੂੰ ਬਛਾ।
ਖੜ ਜਾ, ਲੈ ਬਣਾ ਕੇ। ਹਾਂ ਹਾਏ ਆਉ ਜਾਂਦੀ। ਨਹੀਂ ਨਹੀਂ, ਹਾਂ ਇੱਥੇ ਰੱਖ, ਇੱਥੇ ਰੱਖ, ਮੋਢੇ ਸੇ ਤੇ ਰੱਖ।
ਹੂੰ ਹੂੰ
2x ਤੇ ਕੱਢੀ ਜਾਣਾ, ਨਾਲੇ ਮੂੰਹ ਆਈ ਜਾਂਦਾ, ਨਾਲੇ ਚੈਨ ਆਈ, ਨਾਲੇ ਕਬੂਤਰ ਆਈ ਜਾਂਦੇ।
ਲੈ ਹੁਣ 0.5 ਤੇ ਕਰ ਚੈਨ ਸੰਗਲੀ, 0.5 ਤੇ ਕਰ ਲੈ।
ਹਾਂ
ਹੁਣ ਇੱਧਰ ਵੀ ਨਾ ਤੇਰੇ ਕਰੀ ਇੱਕ ਤਾਂ ਥਾਂ ਕੱਢ ਲਈ ਆਪਾਂ।
0.5 ਤੇ ਕੱਢਣਾ।
0.2 ਤੇ ਬੜਾ ਘੈਂਟ ਆਉਂਦਾ ਓਏ।
0.5 ਤੇ ਸਹੀ ਹੈ?
ਹਾਂ, ਸਹੀ ਆ।
ਐ ਕੋਲ ਹੈ ਐ ਐ ਇੱਥੇ।
ਹਾਂ।
ਅੜੇ।
ਹਾਂ, ਓਕੇ ਓਕੇ ਜਮਾ। ਸਹੀ ਹੈ, ਸਹੀ ਹੈ।
ਸੈੱਟ ਹੈ।
0.2 ਤੇ ਦੁਬਾਰਾ ਕਰੀ, ਮੋਢਿਆਂ ਕੋਲੇ ਕਰੀ। ਕਿ ਇਹਦਾ ਦੁਬਾਰਾ ਕੱਢਾਂ?
ਬਸ ਸਹੀ ਹੈ, ਐਂ ਕੱਢ ਲਾ 0.5 ਤੇ। ਬਸ ਬਹੁਤ ਹੈ।
ਬਸ ਸਹੀ ਆ।
ਬਹੁਤ ਹੈ, ਬਹੁਤ ਹੈ, ਠੀਕ ਹੈ। ਹਾਂਜੀ ਮੇਰੇ ਦੋਸਤੋ, ਤੇ ਹੁਣ ਆਪਾਂ ਬੱਚੇ ਬੁੱਚੇ ਕਰੀਏ ਅੰਦਰ ਭਾਈ ਹਨਾ, ਦਾਣੇ ਦੂਣੇ ਪਾਈਏ। ਤੇ ਅੱਜ ਇੰਜੈਕਸ਼ਨ ਜਿਹਾ ਲਾਉਣਾ ਸੀ ਬੱਚਿਆਂ ਦੇ ਯਾਰ ਹਨਾ, ਊਂ ਤਾਂ ਲਾਉਣੇ ਵਿੱਚ ਦੀ ਬੰਦ ਕਰਤੇ ਸੀ ਆਪਾਂ, ਬਹੁਤ ਟਾਈਮ ਲਾਤੇ ਸੀ। ਅੱਜ ਲਾਸਟ ਦਿਨ ਇੱਕ ਕਰਿਆ ਇਹਨਾਂ ਦੇ ਤੇ ਇਹਨਾਂ ਦੇ ਕੋਈ ਹੋਣਗੇ 8 ਤੇ 15, ਕਿੰਨੇ ਹੋ ਗਏ? 8 ਤੇ 15 24 ਹੋ ਗਏ, 23 ਹੋ ਗਏ, 23 ਕਬੂਤਰੀ ਹੋ ਗਈ 24। ਮੈਂ 24 25 ਦੇ ਇੰਜੈਕਸ਼ਨ ਲਾਉਣੇ। ਇੱਕ ਆਹ ਨਵਾਂ ਕਬੂਤਰ ਪਤਾ ਨਹੀਂ ਕਿਹਦਾ ਫਿਰਦਾ, ਲੰਡਾ ਆ ਫਿਰਦਾ ਵੀਰੇ, ਬੱਚਾ ਕਿਸੇ ਦਾ ਲੰਡਾ ਹੈ, ਫਿੱਕਾ ਰੱਤਾ ਯਾਰ, ਰੱਤਾ ਆ ਗਾਲਾ, ਰੱਤੀਆਂ ਜਿਹੀਆਂ ਕੰਨੀਆਂ ਮਾੜੀਆਂ ਮਾੜੀਆਂ। ਆ ਦੇਖੋ, ਆ ਬੈਠਣ ਦੀ ਚੱਸ ਕਰੀ ਜਾਂਦਾ ਹੁਣ ਆਪਣੇ, ਸਵੇਰ ਦੇ ਫਿਰਦਾ ਆਉਂਦਾ ਲੰਡਾ। ਇੱਕ ਹਾਂਬੀ ਆ ਪੂਛ 'ਚ ਤੇ ਬਿਨਾਂ ਰੰਗ ਤੋਂ ਹੈ, ਜਮਾਂਦਰੂ ਲਾਲ ਚੀਨਾ ਰੱਤਾ ਹੈ, ਪਤਾ ਨਹੀਂ ਕਿਹਦਾ ਹੈ। ਤੇ ਬਸ ਆਪਾਂ ਤਾਂ ਕਰਦੇ ਆ ਆਪਣੇ ਅੰਦਰ ਤੇ ਟਾਈਮ ਲੈਪਸ ਤੇ ਲਾਉਣੇ ਆ ਫੋਨ ਹਨਾ, ਗੀਤ ਚੱਲੀ ਜਾਂਦੇ ਆ ਮਗਰ। ਤੇ ਦੱਸ ਨਿਬੇੜ ਦੀ ਕੰਮ ਇਹ। ਹਾਂਜੀ ਮੇਰੇ ਦੋਸਤੋ, ਦਾਣਾ ਪਾਣੀ ਪਾਤਾ ਜੀ ਸਾਰੇ ਕਬੂਤਰਾਂ ਨੂੰ। ਦਾਣਾ ਪਾਣੀ ਤੇ ਟਾਈਮ ਬਹੁਤ ਲੱਗਦਾ ਯਾਰ, ਘੰਟਾ ਡੇਢ ਘੰਟਾ ਲੱਗ ਜਾਂਦਾ ਆਰਾਮ ਨਾਲ ਹੀ ਬਈ ਹਨਾ। ਇੱਕ ਥਾਂ ਬਾਹਲੇ ਹੋ ਜਾਂਦੇ ਆ, ਇੱਕ ਨਾ ਬਾਹਲੇ ਥਾਈਂ ਪਾਉਣਾ ਪੈਂਦਾ ਡੋਡੀ, ਤਾਂ ਕਰਕੇ। ਠੀਕ ਹੈ ਜੀ, ਵੱਡੇ ਕਬੂਤਰਾਂ ਨੂੰ ਮਤਲਬ ਵੀ ਜੋੜੀਆਂ ਨੂੰ, ਜਾਲ ਵਾਲਿਆਂ ਵੱਡੇ ਕਬੂਤਰਾਂ ਨੂੰ, ਬੱਚਿਆਂ ਨੂੰ ਦੋਵੇਂ ਖੁੱਡਿਆਂ 'ਚ, ਤੇ ਇੱਧਰ ਜੋੜੀਆਂ ਬੈਠਕ 'ਚ ਵੀ ਇਹਨਾਂ ਨੂੰ ਵੀ, ਤੇ ਅੰਦਰ ਛੋਟੇ ਬੱਚੇ ਵਾਲੇ ਜਮਾਂ ਡੱਡਾਂ, ਉਹ ਦੇਖੋ ਖੁੱਲ੍ਹਾ ਛੱਡ ਦਿੰਦਾ ਕਮਰੇ 'ਚ, ਤੇ ਇਹਨਾਂ ਨੂੰ ਡੱਡਾਂ ਨੂੰ ਅੰਦਰ ਛੋਟੀਆਂ ਨੂੰ, ਤੇ ਜਿੰਨੇ ਨਾਲ ਕਬੂਤਰ ਬੈਠਾ ਵੱਡੇ ਹਨਾ, ਕਬੂਤਰ ਕਬੂਤਰੀਆਂ, ਉਹਨਾਂ ਨੂੰ ਵੀ ਪਾਤਾ ਬਈ। ਡਨ ਹੈ ਜੀ। ਤੇ ਬੱਚੇ ਸਾਰੇ ਅੰਦਰ ਆਪਣੇ, ਸਿਰਫ ਆਹ ਦੋ ਕਬੂਤਰ ਬਾਹਰ, ਇੱਕ ਤਾਂ ਕਾਂਤ ਵਾਲਾ ਤੇ ਇੱਕ ਗੁਲਾਬੀ ਬਗਲ ਵਾਲੀ ਕਬੂਤਰੀ ਹਨਾ। ਤੇ ਬਸ ਠੀਕ ਆ ਬ్రో, ਓਕੇ ਰਿਪੋਰਟਾਂ ਹੁਣ।
ਨਹਾ ਨੂੰ ਆਈਏ ਹਨਾ, ਕੁਛ ਕਰੀਏ ਮਾੜਾ ਮੋਟਾ ਹੋਰ। ਹਾਂਜੀ, ਨਹਾਈ ਧੋਈ ਕਰੇ ਜੀ, ਘਰੇ ਆ ਕੇ ਹੁਣ ਚੱਲੀਏ। ਹੈਂ? ਹੋਰ ਯਾਰ, ਨਹਾ ਆਇਆ ਵਾਂ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰਿਆ ਜੀ, ਟੋਪੀ ਲਿਆਏ, ਹੁੱਡੀ ਪਾਏ ਜੀ, ਤੇ ਠੰਡ ਨਾ ਲੱਗੇ ਤਾਂ ਕਰਕੇ ਮੋਟੇ ਲੀੜੇ ਵੀਅਰ ਕਰਨ ਲੱਗ ਗਏ। ਤੇ ਗੁਲਾਬੀ ਕਾਂਤ ਵਾਲਾ ਤਾਂ ਆ ਕੇ ਬਹਿ ਗਿਆ, ਤੇ ਗੁਲਾਬੀ ਬਗਲ ਵਾਲੀ ਕਬੂਤਰੀ ਬਈ ਉੱਡ ਗਈ ਸੀ ਹਨਾ, ਹੱਥ ਨੇ ਦੋਵੇਂ ਉੱਡ ਗਏ ਸੀ। ਇਹ ਤਾਂ ਪੱਕਾ ਇਹਦਾ ਬਹਿ ਜਾਂਦਾ ਹੁੰਦਾ ਆ ਕੇ ਫਿਰ, ਤੁਹਾਨੂੰ ਪਤਾ ਹੈ। ਤੇ ਉਹ ਕਬੂਤਰੀ ਯਾਰ ਕਿਤੇ ਪਾਸੇ ਪੂਸੇ ਬਹਿ ਬੂ ਗਈ ਹੋਣੀ ਹੈ ਜਾਂ ਤਾਂ ਡਿੱਗ ਡੁੱਗ ਵੀ ਹੋਣੀ ਹੈ, ਕੁਛ ਵੀ ਹੋ ਸਕਦਾ। ਤੇ ਚਲੋ ਬਾ ਫਿਰ ਕੋਈ ਚੱਲ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਚੱਲਦੇ ਆ ਹੁਣ ਉੱਥੇ ਬਾਦਲ, ਚੱਲਦੇ ਆ, ਕਿਤੇ ਵੀਡੀਓ ਅਪਲੋਡ ਕਰਕੇ ਆਉਣੇ ਆ। ਇੱਕ ਨਾ ਪਿੰਡੋਂ ਨਾ ਕਬੂਤਰ ਦਾ ਪਤਾ ਕਰਨਾ, ਕਾਲਾ ਚੀਨਾ ਕਬੂਤਰ ਦਿੱਤਾ ਸੀ ਪਿੰਡ 'ਚ ਕਿਸੇ ਨੂੰ, ਉਹਦੀ ਪੜਤਾਲ ਕਰਕੇ ਆਉਣੀ ਹੈ ਯਾਰ। ਜੇ ਕਬੂਤਰ ਆਪਾਂ ਨੂੰ ਮਿਲ ਗਿਆ ਤਾਂ ਵਾਪਸ ਲੈ ਕੇ ਆਉਣਾ ਆਪਾਂ, ਚਾਹੀਦਾ ਕਬੂਤਰ ਉਹ ਆਪਾਂ ਨੂੰ। ਕਾਲਾ ਚੀਨਾ ਕਬੂਤਰ ਦੇ ਖੱਟੀਆਂ ਅੱਖਾਂ ਦਾ ਬੈਠਕ ਜੀ ਚੋਂ, ਜੇ ਤੁਹਾਡੇ ਯਾਦ ਹੋਵੇ ਤਾਂ। ਹਾਂਜੀ ਮੇਰੇ ਦੋਸਤੋ, ਤੇ ਹੁਣ ਭਾਈ ਚੱਲੀਏ ਉੱਧਰਲੇ ਘਰੇ ਆਪਾਂ, ਠੀਕ ਹੈ। ਤੇ ਬਹੁਤ ਟਾਈਮ ਹੋ ਗਿਆ ਸੀ ਬੈਠੇ ਨੂੰ ਨਾ ਯਾਰ, ਰੋਟੀ ਰਾਟੀ ਖਾ ਕੇ ਆਈਏ, ਕੋਈ ਚੱਕਰ ਨਹੀਂ। ਆ ਕੇ ਗੇਮ ਗੂਮ ਖੇਡ ਕੇ ਟਾਈਮ ਪਾਸ ਕਰਦੇ ਆਂ। ਬਾਕੀ ਬਾਦਲ ਜਾਏ ਸੀ, ਵੀਡੀਓ ਵਗੈਰਾ ਅਪਲੋਡ ਕਰ ਆਏ ਸੀਗੇ। ਤੇ ਭਾਈ ਬਸ ਉਹ ਪਿੰਡ 'ਚ ਵੀ ਜਾ ਆਏ ਸੀ, ਉਹ ਕਾਲਾ ਚੀਨਾ ਕਬੂਤਰ ਲੈਣ ਹਨਾ ਯਾਰ। ਉਹ ਜਿਹੜਾ ਇੱਕ ਮੁੰਡਾ ਕਹਿੰਦਾ ਦੂਜੇ ਕੋਲੇ, ਦੂਜਾ ਕਹਿੰਦਾ ਉਹਦੇ ਕੋਲੇ, ਪਤਾ ਨਹੀਂ ਉਹਨਾਂ ਕੋਲੇ ਹੈਗਾ ਕਿ ਹੈ ਨਹੀਂਗਾ। ਮੈਂ ਕਿਹਾ ਚੱਲ ਛੱਡੋ ਯਾਰ, ਇੱਕ ਤਾਂ ਰਾਤ ਹੋਈ, ਮੈਂ ਹਨਾ ਰਾਤ ਨੂੰ ਜਾਂਦੇ ਨਾ ਕਿਸੇ ਦੇ ਘਰੇ ਭੈੜੇ ਲੱਗਦੇ ਆਪਾਂ। ਮੈਂ ਵੀ ਕੋਈ ਨਾ ਮਿੱਤਰੋ, ਕੱਲ੍ਹ ਨੂੰ ਆ ਕੇ ਪੁੱਛਦੇ ਵੀ ਕਿਹਦੇ ਕੋਲੇ ਆ ਨਾ, ਜੇ ਹੋਇਆ ਤਾਂ ਲੈ ਆਵਾਂਗੇ, ਨਹੀਂ ਤਾਂ ਛੱਡੋ, ਕੋਈ ਗੱਲ ਨਹੀਂ। ਉਹ ਕਿਸੇ ਨੂੰ ਗਾਂਹ ਚਾਹੀਦਾ ਸੀ, ਮੈਂ ਆਪ ਨਹੀਂ ਤੁਹਾਨੂੰ ਪਤਾ ਦੇ ਕੇ ਕਬੂਤਰ ਮੰਗਦਾ ਹੁੰਦਾ ਹਨਾ, ਤਾਂ ਕਰਕੇ। ਬਾਕੀ ਪਿੱਛੇ ਕੀ ਚੱਲੀ ਜਾਂਦਾ ਯਾਰ। ਤੇ ਬਸ ਵੀਡੀਓ ਕਰਦਾ ਬੰਦਾ, ਕਾਂਤ ਵਾਲਾ ਫਿਰਦਾ ਵਿਚਾਰਾ ਉਤਰੇ ਜਾਲ ਤੇ, ਇਹਨੂੰ ਆ ਕੇ ਲਾਹ ਦਾਂਗੇ ਆਪਾਂ, ਕੋਈ ਚੱਕਰ। ਸੱਚ ਉਹ ਤਾੜ ਕੇ ਨਹੀਂ ਗਾ ਚੋਬਰ ਯਾਰ, 2, 4, 6, 7, 8, 8 ਤਾਂ ਚੱਲ ਤਾਂ ਪੂਰੇ ਆ। ਤੇ ਆ ਜੋੜੀਆਂ ਵੀ ਛੱਡ ਦਿਆਂ ਵੀ ਸੱਚ, ਦਾਣੇ ਖਾਣ ਨੂੰ ਇਕੱਠੀਆਂ ਕੀਤੀਆਂ ਸੀ ਜੋੜੀਆਂ, ਤੇ ਫੇਰ ਉੱਥੇ ਉੱਥੇ ਹੀ ਪਾ ਦਈਏ ਜੋੜੀਆਂ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ। ਕਾਂਤ ਵਾਲਿਆ ਪੁੱਤ, ਹੁਣ ਤੈਨੂੰ ਖੁੱਡਾ ਦੀਂਦਾ। ਹਾਂ ਤੂੰ ਦੱਸ ਝੋਟਿਆ, ਮੈਂ ਨਾ ਕੰਬੀ ਤਾਂ ਨਹੀਂ? ਰੁਕੀ ਰੁਕੀ, ਉਰਾਂ ਹੀ, ਉਰਾਂ ਹੀ, ਉਰਾਂ ਹੀ, ਉਰਾਂ ਖੜ ਜਾ। ਨਹੀਂ ਸਹੀ ਹੈ, ਹਜੇ ਨਹੀਂ ਕੰਬਦਾ, ਹਜੇ ਠੰਡ ਘੱਟ ਆ, ਰਾਤ ਨੂੰ ਤਾਂ ਕੰਬਣ ਲੱਗ ਜਾਂਦਾ ਵਿਚਾਰਾ। ਇੱਕ ਤਾਂ ਬਾਹਰਲੀ ਲਾਈਟ ਛੱਡ ਗਿਆ ਨਾ, ਨਾਲੇ ਸੁੱਚ ਵੀ ਨਵੀਂ ਪਾਈ ਹੈ। ਇਹ ਕਾਂਤ ਵਾਲੇ ਵੀ ਅੰਦਰ ਕਰਦਾ, ਕੋਈ ਚੱਕਰ ਨਹੀਂ। ਬਸ ਪਾਣੀ ਲਿਆਂਦਾ, ਇਹਨੂੰ ਪਾਣੀ ਨਹੀਂ ਹੁੰਦਾ ਰਾਤ ਨੂੰ ਪੀਣ ਨੂੰ ਹਨਾ, ਇਹ ਵੀ ਤੰਗੀ ਆਉਂਦੀ ਹੁੰਦੀ ਹੈ। ਗੇਮ 'ਚ ਕੀਤੇ ਮੁੰਡੇ ਇਕੱਠੇ ਯਾਰ ਹਨਾ, ਚਲੋ ਕੋਈ ਮਨ ਪਰਚਾਵਾ ਕਰਦੇ ਆ ਖੇਡ ਕੇ, ਗੇਮ ਖੇਡ ਕੇ ਯਾਰ। ਮੈਨੂੰ ਐਂ ਵੀ ਨਾ ਟਾਈਮ ਟੱਪ ਜੇ ਯਾਰ ਹਨਾ। ਸਿਆਲ ਨਾ ਮੈਨੂੰ ਐਂ ਲੱਗਦਾ ਸਿਆਲ ਬਹੁਤ ਔਖੇ ਟੱਪਣਗੇ ਆਪਣੇ, ਗਾਰੰਟੀ ਹੈ। ਸਿਆਲ ਭੈਣ ਚੋ, ਸਿਆਲ ਤੋਂ ਤਾਂ ਡਰ ਲੱਗਣ ਲੱਗ ਜਾਂਦਾ। ਗਰਮੀਆਂ ਹੋਣ ਮੈਂ ਤਾਂ ਕਹਿਣਾ 12 ਮਹੀਨੇ ਭੈਣ ਚੋ ਬਾਜ਼ੀਆਂ ਹੀ ਚੱਲੀ ਜਾਣ। ਸਿਆਲ ਬਹੁਤ ਔਖੇ ਟਪਾਉਣੇ ਬਈ, ਜਿਹੜੀ ਸੱਚੀ ਗੱਲ ਆ ਨਾ। ਆ ਸੁੱਚ ਨਵੀਂ ਲਾ ਦੇ ਵੀ, ਆ ਦੇਖੋ ਐ ਹੁੰਦਾ, ਐ ਨੱਪੇ ਤਾਂ ਚੱਲ ਪਿਆ ਕਰੂ ਪੜਾਕ ਦਨੇ ਇਹ। ਤੇ ਬਾਕੀ ਓਕੇ ਆ ਰਿਪੋਰਟ ਆ, ਡਰਨਾ ਬਸ। ਸਿਆਲ ਤਾਂ ਸਾਂ ਗੱਲ ਸਿਆਲਾਂ ਦੇ ਕਰੀ ਸੀ, ਸਿਆਲ ਬਹੁਤ ਔਖੇ ਟਪਾਉਣੇ, ਸੱਚੀ ਗੱਲ ਹੈ, ਸਿਆਲ ਟਪਾਉਣੇ ਬਹੁਤ ਔਖੇ ਆ। ਬਾਕੀ ਯਾਰ ਹੁਣ ਗੇਮ 'ਚ ਖੇਡਾਂਗੇ, ਮਨ ਹੌਲਾ ਹੋ ਜੂ 2 ਮਿੰਟ ਹਨਾ, ਪਰ ਮੰਨ ਕੇ ਚੱਲੋ ਵੀ ਜਿਹੜਾ ਮਨ 'ਚ ਸ਼ੋਰ ਚੱਲ ਰਿਹਾ ਉਹ ਤਾਂ ਨਹੀਂ ਟਿਕਦਾ, ਧਿਆਨ ਤਾਂ ਮੇਰਾ ਗੇਮ 'ਚ ਵੀ ਨਹੀਂ ਹੁੰਦਾ, ਹੈ ਨਾ। ਤਾਂ ਕਰਕੇ ਮਨ 'ਚ ਨਾ ਜ਼ਿਆਦਾ ਉਹਦੇ ਆਖਣ ਨੂੰ ਸ਼ੋਰ ਮੱਚ ਰਿਹਾ, ਜ਼ਿਆਦਾ ਹੀ ਜ਼ਿਆਦਾ ਉਹ ਹੋ ਰਿਹਾ, ਥਿੰਕਿੰਗ ਕੁਛ ਜ਼ਿਆਦਾ ਹੋ ਰਹੀ ਹੈ। ਤਾਂ ਕਰਕੇ ਜਿੰਨਾ ਟਾਈਮ ਮਾਈਂਡ ਆਪਣਾ ਜਮਾਂ ਐਨ ਸ਼ਾਂਤ ਨਹੀਂ ਹੁੰਦਾ, ਜਮਾਂ ਸਟੇਬਲ ਨਹੀਂ ਹੁੰਦਾ, ਐਨ ਇੱਕ ਥਾਂ 'ਤੇ ਆਪਣਾ ਫੋਕਸ ਨਹੀਂ ਹੁੰਦਾ, ਹੈ ਨਾ, ਜਮਾਂ ਓਨਾ ਟਾਈਮ ਨਹੀਂ ਗੱਲ ਬਣਦੀ। ਹੁਣ ਨਾ ਮਨ 'ਚ ਬਹੁਤ ਕੋਈ ਗੱਲਾਂ ਯਾਰ, ਕੀ ਕੀ ਦੱਸਾਂ ਤੁਹਾਨੂੰ ਯਾਰ, ਭੈਣ ਚੋ ਨਾ ਚੱਕੀ ਚੱਲ ਪੈਂਦੀ ਆ ਮਨ 'ਚ ਤਾਂ, ਜਿਵੇਂ ਬਲਜੀਤ ਦੀ ਚੱਕੀ ਨਹੀਂ ਚੱਲਦੀ ਆਟੇ ਵਾਲੀ, ਐਂ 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 ਸਾਰੀਆਂ ਗੱਲਾਂ ਪੀਸੀ ਜਾਂਦੀ ਹੈ, ਸਾਰੀਆਂ ਗੱਲਾਂ ਪੀਸੀ ਜਾਂਦੀ, ਇਕੱਠਾ ਕਰੀ ਜਾਂਦੀ ਹੈ। ਚਲੋ ਛੱਡੋ, ਕੋਈ ਨਾ ਯਾਰ, ਠੀਕ ਆ ਬਸ। ਉਹ ਲਾਈਟਾਂ ਲੂਟਾਂ ਛੱਡ ਤੇ ਹਨਾ, ਇੱਧਰ ਵੀ ਉਹ ਜੋੜੀਆਂ ਛੱਡ ਦਈਏ ਆਪਾਂ ਇੱਧਰੋਂ। ਇਹ ਆ ਜਾਓ ਫਿਰ, ਜੋੜੀਆਂ ਛੱਡ ਗਏ ਆਪਾਂ, ਕੋਈ 2 ਮਿੰਟ ਮਾਰਨ ਲੱਗ।